ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਨਾਲ ਹੈ, ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ, ਬਾਜਾਖਾਨਾ ਇਹਦੇ ਨੇੜੇ ਰਹਿ ਜਾਂਦਾ ਹੈ। ਬਾਈ ਗੱਗੂ ਜਿਹਦੇ ਕੋਲ ਅੱਜ ਵੀਡੀਓ ਬਣਾ ਰਹੇ ਆ ਤੇ ਵੀਰ ਵਪਾਰ ਦਾ ਕੰਮ ਕਰਦਾ ਹੈ। ਤਿੰਨ ਨਗ ਇਸ ਸਾਈਡ ਤੇ ਦੇਖ ਲਓ ਜਿਹੜੇ ਸੂਏ ਸਵਾਏ ਪਸ਼ੂ ਹੈ, ਇਹ ਤੋਂ ਇਲਾਵਾ ਤਿੰਨ ਨਗ ਹੀ ਇਸ ਸਾਈਡ ਦੇ ਉੱਤੇ ਹੋਰ ਖੜੇ ਆ। ਸੋ ਲਾਸਟ ਤੱਕ ਵੀਡੀਓ ਦੇਖਿਓ। ਜਿਹੜੀ ਗਾਂ ਤੁਸੀਂ ਖਰੀਦਣਾ ਚਾਹੋਗੇ, ਬੇਨਤੀ ਹੱਥ ਬੰਨ੍ਹ ਕੇ ਹਰੇਕ ਵੀਡੀਓ 'ਚ ਹੁੰਦੀ ਹੈ ਵੀ ਕੋਲ ਖੜ ਕੇ ਦੇਖਿਆ ਕਰੋ, ਆਪਦੀ ਸਮਝ ਨਾਲ ਖਰੀਦਿਆ ਕਰੋ ਵੀ ਕਿੰਨਾ ਦੁੱਧ ਚੋ ਸਕਦੇ ਹੋ ਜਾਂ ਪਸ਼ੂ ਤੁਹਾਡੇ ਲਈ ਕਿੱਦਾਂ ਦਾ ਰਹੂਗਾ। ਆਓ ਸ਼ੁਰੂਆਤ ਕਰੀਏ ਬਿਲਕੁਲ ਤਾਜ਼ੀ ਸੂਈ ਵੈੜ ਤੋਂ, ਉਦੋਂ ਬਾਅਦ ਤੁਹਾਨੂੰ ਇੱਕ ਇੱਕ ਕਰਕੇ ਟੋਟਲ 6 ਨਗ ਦਿਖਾਊਂਗਾ। ਗੱਗੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
6 ਨਗ ਅੱਜ ਗੱਗੂ ਆਪਣੇ ਕੋਲ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਇਹ ਵੈੜ, ਇਹ ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ, ਦੋ ਦੰਦ ਆ ਬਾਈ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮੰਨ ਕੇ ਚੱਲੋ ਹਜੇ ਅੱਧਾ ਪੌਣਾ ਘੰਟਾ ਹੋਇਆ ਬਾਈ ਸੂਈ ਨੂੰ।
ਠੀਕ ਹੈ। ਅੱਛਾ ਬਾਈ, ਬੱਚਾ ਵੱਛਾ ਦਿੱਤਾ ਇਹਨੇ?
ਹਾਂਜੀ, ਮੇਲ ਕਾਫਾ ਨਾਲ ਹੈ ਬਾਈ।
ਰੇਟ ਕੀ ਰਹੂਗਾ ਇਹਦਾ?
ਰੇਟ ਦਾ ਬਸ ਲੈਣ ਦੇਣ ਵਾਲਾ ਬਾਈ, 82,000 ਰੁਪਏ ਮਾਣ ਤਾਨ ਕਰ ਦਾਂਗੇ ਥੋੜਾ ਬਹੁਤਾ। ਤੇ ਠੰਡੀ ਸੀਲ ਐਡੀ ਆ ਬਾਈ, ਭਾਵੇਂ ਜਿਵੇਂ ਕ੍ਰਾਸ ਬਰੀਡ ਆ ਥੋੜੀ ਜੀ, ਤੇ ਪਿੱਛੇ ਦੀ ਬਾਹ ਕੇ ਚੋ ਲੇ ਭਾਵੇਂ ਬੰਦਾ ਉਤਨਾ।
ਸੋ ਦੋਸਤੋ 82,000 ਇਹਦਾ ਰੇਟ ਬਾਈ ਨੇ ਰੱਖਿਆ, ਮਾਨਤਾਨ ਵਿੱਚੋਂ ਮੌਕੇ ਤੇ ਹੋਊਗਾ ਜ਼ਰੂਰ। ਪਸੰਦ ਆਵੇ ਤਾਂ ਕਾਲ ਬਾਈ ਨੂੰ ਕਰੋ। ਹਵਾਨਾ ਅੱਗੋਂ ਪਿੱਛੋਂ ਬਹੁਤ ਸੋਹਣਾ ਦਿਸਦਾ ਹੈ। ਦੋ ਦੰਦ ਹੈ ਤੇ ਪਹਿਲਾ ਸੂਆ। ਜਦੋਂ ਜੇਰ ਇਹ ਪਊਗੀ ਇਹਦੀ ਤੇ ਬਾਈ ਵੀਡੀਓ ਬਣਾ ਕੇ ਰੱਖ ਲੂਗਾ। ਹਜੇ ਇਹਨੂੰ ਬੈਠਣ ਵੀ ਨਹੀਂ ਦਿੱਤਾ ਕਿਉਂਕਿ ਪਸ਼ੂ ਫਿਰ ਭਲੂਣ ਇੱਕ ਪਾਸੇ ਨੂੰ ਕਰ ਜਾਂਦਾ ਜਦੋਂ ਬੈਠਦਾ।
ਬਾਕੀ ਬਾਈ ਐਂ ਆ ਜਿਵੇਂ ਪਹਿਲਣ ਵੱਛੀ ਆ ਹਨਾ, ਐ ਫੜ ਛੱਡ ਕੇ ਚੋ ਲੇ ਭਾਵੇਂ ਬੰਦਾ ਬਾਈ।
ਸਹੀ ਹੈ। ਸੋ ਦੋਸਤੋ ਵਾਕਈ ਖੜੀ ਦੀਆਂ ਧਾਰਾਂ ਮਾਰੀ ਜਾਂਦਾ ਬਾਈ, ਪੈਰ ਨਹੀਂ ਪੜਦੀ। ਸੋ
ਸੋਹਣਾ ਦੁੱਧ ਪਾ ਦੂ, ਚੱਲ ਕਿੰਨਾ ਵੀ ਪਾਊ ਬਾਈ ਹਨਾ।
ਦੁੱਧ ਤੁਹਾਡੀ ਸੇਵਾ ਦਾ, ਪਰ ਚੰਗਾ ਦੇ ਦੂਗੀ। ਰੇਟ ਮੌਕੇ ਤੇ ਮਾਨਤਾਨ ਹੋ ਜਾਊਗਾ। ਹਾਈਟ ਉਮਰ ਦੇ ਹਿਸਾਬ ਤੇ ਠੀਕ ਹੈ, ਵੈਸੇ ਮੀਡੀਅਮ ਹਾਈਟ ਦੇ ਵਿੱਚ ਇਹ ਵੈੜ, ਹਜੇ ਛੋਟੀ ਉਮਰ ਹੈ ਇਹਦੀ। ਸੋ ਇਹ ਪਹਿਲੇ ਨੰਬਰ ਤੇ ਪਹਿਲਾ ਸੂਆ। ਇਸ ਤੋਂ ਬਾਅਦ ਚ ਇੱਕ ਹੋਰ ਸੂਈ ਸਵਾਈ ਗਾਂ। ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਬਾਈ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀ ਸੂਆ ਹੀ ਸੂਆ, ਜੇਰ ਆ ਪਈ ਸਾਹਮਣੇ ਬੱਠਲ ਜੀ ਬਾਈ ਹਜੇ।
ਅੱਛਾ, ਇਹਨੇ ਵੀ ਵੱਛਾ ਹੀ ਦਿੱਤਾ?
ਹਾਂਜੀ, ਇਹਨੇ ਵੀ ਮੇਲ ਕਾਫੀ ਦਿੱਤਾ। ਹਾਂ ਬਾਈ।
ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ 90,000 ਰੁਪਿਆ ਬਾਈ।
ਤੋਰੀਂ ਬਾਈ। ਸੋ ਦੋਸਤੋ ਇਹਦਾ ਰੇਟ 90,000, ਸੂਆ ਇਹਦਾ ਵੀ ਪਹਿਲਾ।
ਬਾਕੀ ਰੇਟ ਬਾਈ 5-7 ਦਿਨ ਪਹਿਲਾਂ ਸੂਪੀ, ਚਵਾਈ ਚੂਈ ਦੀ ਤਾਂ ਵੈਸੇ ਇੱਕ ਨੰਬਰ ਆ, ਠੰਡੀ ਠੁੰਡੀ ਬੜੀ ਆ ਬਾਈ।
ਠੀਕ ਹੈ। ਸੋ ਥੋੜੇ ਦਿਨ ਪਹਿਲਾਂ ਸੂਈ ਹੈ, ਸੁਬਾਹ ਦੀ ਅੱਜ ਸੂਈ ਵੀ। ਥਣ ਹੱਥੀਂ ਚਵਾਈ ਵਾਲੇ ਆ, ਸੋਹਣੇ ਆ। ਬਾਕੀ ਢਾਂਚਾ ਹੁਣ ਤੁਸੀਂ ਦੇਖ ਹੀ ਲੈਣਾ ਇਹਦਾ।
ਆਇਆ ਬੱਤੇ।
ਸਾਈਡ ਤੋਂ ਹਵਾਨਾ ਦੇਖਦੇ ਆ, ਕਾਫੀ ਚੰਗਾ ਦਿਸਦਾ। ਮੋੜ ਲਾ ਬਾਈ। ਇਹਨੇ ਵੀ ਮੇਲ ਕਾਫ ਨੂੰ ਜਨਮ ਦਿੱਤਾ, ਬੱਚਾ ਇਹਦੇ ਨਾਲ ਵੀ ਵੱਛਾ ਹੀ ਹੈ।
ਸੋ ਇਹ ਦੋ ਪਹਿਲਣਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਈਆਂ। ਇੱਕ ਗਾਂ ਹੋਰ ਦੋਸਤੋ ਦੁੱਧ ਚੰਗੇ ਤੇ ਚੱਲਦੀ ਹੈ, ਸੂਈ ਸਵਾਈ ਗਾਂ ਹੈ, ਬਰੀਡ ਵਾਈਜ਼ ਬਹੁਤ ਸੋਹਣੀ, ਹਾਈਟ ਲੈਂਥ ਚੰਗੀ ਹੈ। ਗੱਗੂ ਬਾਈ, ਕਿੰਨਵਾਂ ਸੂਆ ਇਹ?
ਇਹ ਬਾਈ ਓਰੀਜਨਲ ਦੂਜਾ ਸੂਆ। ਇਹ ਆਪਾਂ ਫਾਰਮ ਦੇ ਵਿੱਚੋਂ ਲਈ ਆ ਵੀ ਘਰੇ ਬਾ ਲਾਰਜ ਫਾਰਮ ਛੋਟਾ ਜਿਹਾ ਬਣਾਇਆ ਬੰਦਾ, ਆਪਣੀ ਮਿੱਤਰੀ ਆ ਜੀ। ਬਾਈ ਜੇ ਸਹੀ ਵੇਚਣੀ ਹੋਵੇ ਢੰਗ ਤਰੀਕੇ ਨਾਲ ਮੰਨ ਕੇ ਚੱਲ ਭਾਵੇਂ 5000 ਦੀ ਵੱਛੀ ਲਿਆ ਕੇ ਖੜਾ ਦੇ ਨਾਲ, ਤੁਹਾਨੂੰ ਵੀ ਪਤਾ ਕੋਈ ਕੀਮਤ ਨਹੀਂ ਗਾਂ ਦੀ ਹਨਾ। 27 28 ਕਿਲੋ ਦੁੱਧ ਤੋਲ ਕੇ ਲਈ ਸੀ, ਥੋੜਾ ਜਿਹਾ ਨਾ ਖੁੱਲੀ ਆਈ ਕਰਕੇ ਜੀ ਕਰਦੇ 24 25 ਕਿਲੋ ਦੁੱਧ ਹੈਗਾ, 24 ਮੰਨ ਕੇ ਲੈ ਲਈ।
ਠੀਕ ਹੈ। ਰੇਟ
ਤੇ ਬਾਕੀ ਬਾਈ ਆਪਾਂ ਇੱਕ ਗੱਲ ਹੋਰ ਕਹਿਣਾ, ਇਹ ਗਾਂ ਮੰਨ ਕੇ ਚੱਲ ਕੋਈ ਵੀ ਆਪਣੇ ਘਰੇ ਜਿੰਨਾ ਦੁੱਧ ਦੋ ਟਾਈਮ ਚੋ ਕੇ ਲੈ ਜੇ, ਜਦੋਂ ਬਾਈ ਅਗਲੇ ਦੇ ਘਰੇ 8 ਕੱਢੇ 10 ਕੱਢੇ, ਉਸ ਚੀਜ਼ ਦੀ ਆਪਣੀ ਕੋਈ ਗਾਰੰਟੀ ਨਹੀਂ ਹਨਾ।
ਸਹੀ ਹੈ।
ਹਾਂ, ਰੇਟ ਬਾਈ ਦਾ 1,22,000 ਦੀ ਦੇ ਦਾਂਗੇ।
ਕੀ ਰੇਟ ਰਹੂਗਾ ਇਹਦਾ? ਦੋਸਤੋ 1,22,000 ਰੇਟ ਹੈ। ਦੁੱਧ ਇੱਥੇ 24 ਕਿਲੋ ਤੁਹਾਨੂੰ ਕਿਹਾ, ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ।
ਬਾਕੀ ਐ ਨਹੀਂ ਕਹਿਣ ਦੀ ਗੱਲ ਬਾਈ, ਸਾਰੀ ਫਾਰਮ ਦੀ ਵੀਡੀਓ ਬਣਾ ਕੇ ਜੁਪੀਟਰ ਦੀ ਖੁਦ ਆ, ਬੰਦੇ ਦੇ ਮੂੰਹੋਂ ਸਾਰੀ ਗੱਲ ਆਪਾਂ ਜਿਹੜੀ ਸੁਣੀ ਆ ਉਹ ਆਪਾਂ ਬੰਦੇ ਨੂੰ ਵੀਡੀਓ ਵੀ ਸੈਂਡ ਕਰ ਦਾਂਗੇ ਜਿਹਨੇ ਆਪਣੇ ਨਾਲ ਸੌਦਾ ਕਰ ਲਿਆ।
ਠੀਕ ਹੈ। ਸੋ ਵੈਸੇ ਬਰੀਡ ਕੁਆਲਿਟੀ ਇਹਦੀ ਦਿਸਦੀ ਹੈ। ਸੋ ਮੇਨ ਗੱਲ ਫੇਰ ਉਹੀ ਵੀ 24-25 ਕਿਲੋ ਦੁੱਧ, 24 ਕਿਲੋ।
ਬਾਈ ਸੱਚ ਇੱਕ ਮੈਂ ਹੋਰ ਕਹਿਣਾ ਸੀਗਾ, ਇਹਨੂੰ ਮੰਨ ਕੇ ਚੱਲੋ ਹਜੇ 1 ਮਹੀਨਾ ਤੇ 17 18 ਦਿਨ ਹੋਇਆ ਸੂਈ ਨੂੰ।
ਠੀਕ ਹੈ,
ਹਾਂ, ਤੇ ਬਾਕੀ ਸਵੇਰ 7-8 ਵਜੇ 2-2.5 ਘੰਟੇ ਚਵਾਈ ਚ ਪਾਇਆ, ਬਹੁਤ ਜ਼ਿਆਦਾ ਸੋਹਣਾ ਫੈਕਸ ਲੇਵਾ ਤਿਆਰ ਕਰਦੀ।
ਸਹੀ ਹੈ। ਸੋ ਦੁੱਧ ਜਿਹੜਾ ਹਾਜ਼ਰ ਹੈ ਦੋਸਤੋ ਉਹ 24 ਕਿਲੋ, ਦੋ ਟਾਈਮ ਤਿੰਨ ਟਾਈਮ ਚੋ ਲਿਓ, ਇੱਥੋਂ ਦੀ ਗਾਰੰਟੀ ਹੈ। ਇਹ ਗੱਲਾਂ ਕਿਉਂ ਸਾਹਮਣੇ ਆਉਣ ਲੱਗ ਗਈਆਂ? ਕਿਉਂਕਿ ਜਿਹੜਾ ਦੁੱਧ ਹੈ ਉਹ ਹਮੇਸ਼ਾ ਸੇਵਾ ਦਾ ਹੁੰਦਾ ਹੈ। ਮਾਲਕ ਦੇ ਘਰੇ ਤਸੱਲੀ ਨਹੀਂ ਕਰਦੇ, ਆਪਦੇ ਘਰੇ ਪਸ਼ੂ ਕਈ ਵਾਰ ਓਪਰਾ ਕਰ ਜੇ ਦੋ ਦਿਨ ਦੁੱਧ ਘੱਟ ਦੇ ਦੇ, ਫਿਰ ਲਾਂਭੇ ਆਉਣ ਲੱਗ ਜਾਂਦੇ ਆ। ਤੇ ਕਿਉਂ ਨਾ ਜਦੋਂ ਆਪਾਂ ਚੀਜ਼ ਨਗਦਾਂ ਨੂੰ ਖਰੀਦਣੀ ਹੈ ਤੇ ਟਣਕਾ ਕੇ ਪੂਰੀ ਲਈ ਜਾਵੇ, ਆਪਦੀ ਰੀਝ ਨਾਲ ਤਸੱਲੀ ਕਰਕੇ ਖਰੀਦੀ ਜਾਵੇ।
ਬਾਕੀ ਕੋਈ ਵੀ ਬੰਦਾ ਬਾਈ ਇਹੋ ਜਿਹਾ ਜਾਨਵਰ ਵੇਚਦਾ ਨਹੀਂ, ਉਹਨਾਂ ਦੀ ਵਿਚਾਰਿਆਂ ਦੀ ਕੋਈ ਮਜਬੂਰੀ ਕਰਕੇ ਉਹਨਾਂ ਨੇ ਗਾਂ ਵੇਚੀ ਆ, ਪੈਸਿਆਂ ਧੇਲਿਆਂ ਦੀ ਲੋੜ ਸੀ ਥੋੜੇ ਘਣਿਆਂ ਦੀ ਉਹਨਾਂ ਨੂੰ।
ਚਲੋ ਹਰੇਕ ਬੰਦਾ ਚੀਜ਼ਾਂ ਖਰੀਦਦਾ ਵੇਚਦਾ ਰਹਿੰਦਾ।
ਹਾਂਜੀ ਹਾਂਜੀ,
ਸੋ ਦੋਸਤੋ ਇਹ ਗਾਂ 3 ਨੰਬਰ ਤੇ ਦੇਖੋ ਤੁਸੀਂ। ਇਹ ਤੋਂ ਇਲਾਵਾ ਕੁਛ ਇੱਧਰ ਗਾਵਾਂ ਖੜੀਆਂ ਹੈ। ਇਹ ਗੱਭਣ ਆ ਬਾਈ, ਕਿੰਨੇ ਦਿਨ ਲਊਗੀ,
ਪਹਿਲਾ ਸੂਆ ਬਾਈ। ਹਾਂਜੀ, ਦਿਨ ਇਹ ਲੈ ਜੋ ਹਫਤਾ ਮੰਨ ਕੇ ਚੱਲੋ।
ਕੀ ਰੇਟ ਰਹਿਣਾ ਇਹਦਾ?
ਇਹਦਾ ਜੀ 1,05,000 ਰੁਪਏ ਜੀ।
ਤੋਰੀ। ਸੋ ਸੂਆ ਪਹਿਲਾ, ਹਫਤਾ ਲੈਂਦੀ ਹੈ, 1,05,000 ਰੇਟ ਹੈ। ਗਰਮੀ ਵਾਸਤੇ ਚੰਗੀ ਰਹੂਗੀ ਗਾਂ ਇਹ। ਥਣ ਹੱਥੀਂ ਚੁਆਈ ਵਾਲਾ।
ਚੌਕ ਦੇ ਦੰਦ ਚੱਕਦੀ ਹੈ ਬੱਚੀ।
ਠੀਕ ਹੈ। ਹਵਾਨਾ ਪਛਾਣ ਨੂੰ ਵੀ ਚੰਗਾ, ਅਗਾੜੀ ਵੀ ਸੋਹਣੀ ਹੈ ਇਹਦੀ। ਲਿਆ ਬਾਈ ਕਮਾਲਾ। ਲੱਤਾਂ ਚੰਗੀਆਂ ਨਰੋਈਆਂ, ਸਾਫ਼ ਹੈ।
ਇਸ ਤੋਂ ਅੱਗੇ ਇੱਕ ਹੋਰ ਗਾਂ, ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਗੱਗੂ ਬਾਈ, ਇਹਦੀ ਕੀ ਡਿਟੇਲ ਹੈ?
ਪਹਿਲਾ ਸੂਆ ਬਾਈ, ਇਹ ਵੀ ਦੋ ਦੰਦ ਆ ਜੀ।
ਠੀਕ ਹੈ।
ਇਹਦੇ 12-13 ਦਿਨ ਪਏ ਆ ਬਾਈ ਹਜੇ।
ਰੇਟ ਕੀ ਰਹੂਗਾ?
ਇਹਦਾ 95,000 ਰੁਪਿਆ ਲੈਣ ਦੇਣ ਜਾਂ ਮੁੱਲ ਬਾਈ। ਤੇ ਭਰੂ ਭਰੂਗੀ ਵੱਛੀ ਬਹੁਤ ਵਧੀਆ ਬਾਈ।
ਤੋਰੀਂ ਇਹਨੂੰ ਵੀ। ਸੋ ਰੇਟ 95,000 ਆ ਦੋਸਤੋ, ਸੂਆ ਪਹਿਲਾ। ਦੋ ਦੰਦ ਬੋਲਿਆ?
ਹਾਂਜੀ, ਦੋ ਦੰਦ ਚੱਕ ਦੂਗੀ ਆ ਬਾਈ, ਹਜੇ ਖੀਰੀ ਮੰਨ ਲਓ ਭਾਵੇਂ।
ਸੋ ਦੋ ਦੰਦ ਵੱਛੀ, ਹਵਾਨਾ ਚੰਗਾ ਭਰਦੀ ਹੁੰਦੀ ਆ। 95,000 ਇਹਦਾ ਰੇਟ ਆ। ਢਾਂਚਾ ਦੇਖ ਲਓ।
ਆ ਜਾਓ ਪੁੱਤ।
ਹਜੇ ਦਿਨ ਲੈਂਦੀ ਹੈ ਸੂਣ ਚ। ਇਹ ਵੀ ਸੋਹਣੀ ਭਰ ਜੂਗੀ, ਬਾਕੀ ਸਮਝ ਤੁਹਾਡੀ ਹੈ। ਕਮਾਲ ਆ ਬਾਈ।
ਨਾ ਪੁੱਤ ਏ।
ਸੋ ਇਹ ਵੀ ਗੱਭਣ ਵੱਛੀ 5 ਨੰਬਰ ਦੇ ਉੱਤੇ ਦੋਸਤੋ ਇਹ ਦਿਖਾ ਰਹੇ ਆ। ਇੱਕ ਇਹ ਤੋਂ ਬਾਅਦ ਤੁਹਾਨੂੰ ਹੋਰ ਗਾਂ ਦਿਖਾਉਣੇ ਆ ਲਾਸਟ ਉੱਤੇ। ਗੱਗੂ ਬਾਈ, ਇਹਦੀ ਕੀ ਡਿਟੇਲ ਹੈ?
ਇਹ ਬਾਈ ਕਹਿਣ ਨੂੰ ਤਾਂ ਭਾਵੇਂ ਦੂਜਾ ਕਹਿ ਲਈਏ, ਤੀਜਾ ਸੂਆ ਸੂਣੀ ਆ। ਇਹ ਚੜਿੱਕੋਂ ਫਾਰਮ ਦੇ ਵਿੱਚੋਂ ਵਹਿੜ ਚੱਲੀ ਆ ਬਾਈ।
ਠੀਕ ਹੈ।
ਇਹਨੇ 32 ਕਿਲੋ ਦੂਜੇ ਸੂਏ ਦੁੱਧ ਦਿੱਤਾ।
ਠੀਕ ਹੈ।
ਇਹਦੇ 11-12 ਦਿਨ ਪਏ ਇਹਦਾ ਬਾਈ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਇਹਦਾ ਕੱਚੀ ਕੱਚੀ ਦਾ 1,05,000 ਰੁਪਿਆ ਇਹਦਾ ਬਾਈ।
ਠੀਕ ਹੈ। ਸੋ ਚੜਿੱਕ ਪਿੰਡ 'ਚ ਦੋਸਤੋ ਬਹੁਤ ਸਾਰੇ ਡੇਅਰੀ ਫਾਰਮ ਹੈ। ਚੜਿੱਕ ਪਿੰਡ ਦੀ ਇਹ ਵੈੜ ਹੈ, ਗਾਂ ਹੈ, ਤੀਜਾ ਸੂਆ। ਹਵਾਨਾ ਹਜੇ ਢਿੱਲਾ ਦਿਸਦਾ। 1,05,000 ਅੱਜ ਦਾ ਰੇਟ ਹੈ। ਥਣ ਹੱਥੀਂ ਚਵਾਈ ਵਾਲੇ ਆ, ਢਾਂਚਾ ਚੰਗਾ। ਕਈ ਘਰ ਉੱਥੇ ਗਾਵਾਂ ਰੱਖਦੇ ਆ, ਸੋ ਉੱਥੋਂ ਇਹ ਬਾਈ ਕਹਿੰਦਾ ਵੀ ਤੁਰੀ ਹੈ ਗਾਂ।
ਬਾਕੀ ਬਾਈ ਉਹ ਕਹਿੰਦੇ 30 ਕਿਲੋ ਦਾ ਤਾਂ ਕੋਈ ਰੌਲਾ ਹੀ ਨਹੀਂ ਇਹਦਾ ਜਮਾ।
ਠੀਕ ਹੈ। ਸੋ ਦੁੱਧ ਤੁਹਾਡੀ ਸੇਵਾ ਦਾ, ਵੈਸੇ ਏਡੀਆਂ ਏਡੀਆਂ ਗਾਵਾਂ ਨਾਰਮਲ ਗੱਲ ਆ, ਚੰਗੀ ਸੇਵਾ ਨਾਲ ਦੁੱਧ ਪਸ਼ੂ ਨੇ ਦੇਣਾ ਹੁੰਦਾ। ਕੋਈ ਭਰਾ ਵੱਧ ਚੋ ਲੈਂਦਾ, ਕਿਸੇ ਕੋਲ ਘੱਟ ਵੀ ਦੇ ਦਿੰਦੀਆਂ। ਸਮਝ ਆਪਦੀ ਵਰਤਿਆ ਕਰੋ, ਇਹ ਕੁਐਸਚਨ ਤੋਂ ਹੁਣ ਹਮੇਸ਼ਾ ਹੀ ਬਚਣ ਦੀ ਕੋਸ਼ਿਸ਼ ਰਹਿੰਦੀ ਹੈ।
ਬਾਕੀ ਜਿਹਨੇ ਪਸ਼ੂ ਲੈਣਾ ਬਾਈ ਇੱਥੇ ਟਣਕਾ ਕੇ ਲੈ ਕੇ ਜਾਵੇ ਹਨਾ।
ਸਹੀ ਹੈ।
ਚਿੱਟੀ ਵਹਿੜ ਆ ਬਾਈ, ਜੇ 30 ਕਿਲੋ ਤੋਂ ਬਾਹਰ ਦੁੱਧ ਕਰ ਗਈ ਉਹਦਾ ਉਹੋ ਜਿਹਾ ਰੇਟ ਹੋਊਗਾ।
ਠੀਕ ਹੈ।
ਹਾਂਜੀ।
ਸੋ ਦੁੱਧ ਦੋਸਤੋ ਹੁਣ ਦਾ ਜਿਹੜਾ ਹੈਗਾ ਉਹਦੇ ਹਿਸਾਬ ਤੇ ਰੇਟ ਤੁਹਾਨੂੰ ਬਾਈ ਨੇ ਦੱਸਿਆ। ਧੰਨਵਾਦ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਨਗ ਟੋਟਲ ਜਿਹੜੇ 6 ਦਿਖਾਤੇ ਹੈ। ਤੁਸੀਂ ਗੱਭਣ ਖਰੀਦਣਾ ਚਾਹੋ ਤਾਂ ਥਣ ਪਾਸ ਕਰ ਲਿਓ, ਸੂਈ ਸਵਾਈ ਖਰੀਦਣੀ ਹੈ ਤਾਂ ਦੁੱਧ ਚੋ ਲਿਓ। ਮਿਹਰਬਾਨੀ।